ਇਨਾ ਮੱਕੀ ਕੋ ਫਰੀਦ ਕੇ ਰੱਖੀ ਸੀ ਉਹਨ ਦਵਾਈ ਦੋਈ ਲੱਗੀ ਸੀ ਤੇ ਉੱਥੇ ਰਾਤ ਨੂੰ ਇਹ ਕੰਡ ਉੱਥੇ ਉੱਥੇ ਛੋਏ ਸੀ ਲੱਗਾ ਸੀ ਨੇ ਜੋ ਹਵਾ ਕੱਤੀਆ ਉਹ ਦਵਾਈ ਦੀ ਸਮੈਲ ਜਿਹੜੀ ਆ ਬਈ ਉਹ ਅੰਦਰ ਜਾ ਕੇ ਤੇ ਉਹ ਨਾ ਇਹ ਕਰਨ ਵਾਲੀ ਬਲਕਿ ਗੈਸ ਜੀ ਗੈਸ ਬੰਗੀ ਕਾ ਵੀ ਤੋੜੇ ਹੀ ਕੋਈ ਨਾਲ ਆਪ ਦੇ ਕਰਿਆਨੇ ਦੀ ਦੁਕਾਨ ਆ ਉਹਦੇ ਲਈ ਲੈ ਕੇ ਰੱਖੀ ਉਹਨੂੰ ਦਵਾਈ ਦੋਈ ਲੱਗੀ ਸੀ ਉਹ ਤਮਰੇ ਦੇ ਨਾਲ ਹੀ ਜਿਹੜਾ ਗਦਾਮ ਉੱਚੇ ਸੀ ਲੱਗਾ ਕੰਮ ਨੇ ਉਹ ਜਦੋਂ ਹਵਾ ਅੰਦਰੋਂ ਪੁੱਜੀ ਉਹਨੇ ਉਹ ਉਦੋਂ ਨਾ ਸਰਫੋਕੇਸ਼ਨ ਹੋਈ ਆ ਫਿਰ ਥੋੜੀ ਪ੍ਰੋਬਲਮ ਆਈ ਆ ਇੱਥੋਂ ਜਾਂਦੇ ਆ ਠੀਕ ਹੀ ਬੱਚੇ ਉੱਥੇ ਜਾਂਦੇ ਆ ਬਸ ਜੀ ਕੋਈ ਕੀ ਨਾ ਤੁਹਾਡਾ ਹੀਰਾ ਸਿੰਘ ਜੀ ਇਹ ਪਰਿਵਾਰ ਤੁਹਾਡੇ ਕੀ ਲੱਗਦਾ ਸੀ ਮੇਰਾ ਗਵਾਂਡ ਆ ਜੀ ਮੇਰੇ ਘਰ ਨਾ ਕਰ ਕੰਦਵਾਏ ਹਾਂਜੀ ਕੀ ਇਹ ਕਹਾਣੀ ਪਰਿਵਾਰ ਇਹ ਜੋ ਆਪਣੇ ਨਾਲ ਇਹਨਾਂ ਦੀ ਪਿੰਡ ਕਰਿਆਨੇ ਦੀ ਦੁਕਾਨ ਆ ਇਹਨਾਂ ਮਕਈ ਕੋ ਖਰੀਦ ਕੇ ਰੱਖੀ ਸੀ ਹੁਣ ਦਵਾਈ ਤੋਂ ਹੀ ਲੱਗੀ ਸੀ ਤੇ ਉੱਥੇ ਇਹ ਪਿੰਡ ਉੱਥੇ ਉੱਥੇ ਉਏਸੀ ਲਗਾ ਇਸਨੇ ਜੋ ਹਵਾ ਖਿੱਚੀ ਆ ਉਹ ਦਵਾਈ ਦੀ 스멜 ਜਿਹੜੀ ਆ ਉਹ ਅੰਦਰ ਜਾ ਕੇ ਤੇ ਉਹ ਨਾ ਇਹ ਕਰਨਾ ਨਹੀਂ ਬਲਕਿ ਗੈਸ ਜਿਹੜੀ ਗੈਸ ਬਣ ਗਈ ਆ ਕਿੰਨੇ ਜਣੇ ਦੀ ਆ ਜਿਹੜੀ ਦੋ ਜਣੇ ਆਪਣੇ ਇੱਕ ਛੋਟਾ ਬੱਚਾ ਆਪਣੇ ਹਾਲਕ ਦਾ ਲੜਕਾ ਇੱਕ ਲੜਕੀ ਆ ਤਿੰਨ ਚਾਰ ਸਾਲ ਦੀ ਹਾਂਜੀ ਤੇ ਦਾ ਮਾਂ ਪਿਓ ਜਿਹੜਾ ਉਹ ਉਹਨਾਂ ਨੂੰ ਵੀ ਸ਼ੁਕਰੀਤ ਹੋਈ ਉਹ ਠੀਕ ਆ ਵੱਡੀ ਲੜਕੀ ਆ 8-9 ਸਾਲ ਦੀ ਉਹ ਵੀ ਠੀਕ ਆ ਬਾਕੀ ਪਰਿਵਾਰ ਦੇ ਮੈਂਟਰ ਦਾ ਹਾਂਜੀ ਉਹ ਉਥੇ ਦਾਖਲਾ ਕੀ ਨਾਮ ਵੀ ਜੀ ਆਪਣਾ ਕਿਹੜਾ ਨਗਰ ਹੈ ਜਗਜੀਤ ਸਿੰਘ ਹੈ ਜੀ ਲੋਕਾਂ ਕੀ ਗੱਲ ਹੋਈ ਹੈ ਜਿਹੜੀ ਘਟਨਾ ਹੋਈ ਹੈ ਬੱਚਿਆਂ ਦੇ ਨਾਲ ਇਹ ਰਾਤ ਵਾਪਰੀ ਹੈ ਜੀ ਘਟਨਾ ਇਹਨਾਂ ਨੇ ਕਰਿਆਨੇ ਦੀ ਦੁਕਾਨ ਹੈ ਤੇ ਮਕਈ ਲੈ ਕੇ ਰੱਖੀ ਸੀ ਮਕਈ ਦਵਾਈ ਦੁਈ ਲੱਗੀ ਹੁੰਦੀ ਤੁਹਾਨੂੰ ਪਤਾ ਉਹਦਾ ਕਰਕੇ ਏਸੀ ਨੇ ਜਦੋਂ ਹਵਾ ਅੰਦਰ ਖਿੱਚੀ ਆ ਤੇ ਬੱਚਿਆਂ ਨੂੰ ਚੜ ਗਈ ਹਸਪੀਟਲ ਲੈ ਕੇ ਗਏ ਆ ਉੱਥੇ ਜਾ ਕੇ ਡੈਥ ਹੋ ਗਈ ਕਿੰਨੇ ਬੱਚੇ ਨੇ ਦਿੱਤੀ ਦੋ ਦੀ ਹੋਈ ਹੈ ਜੀ ਕਿੰਨੀ ਘੰਟਾ ਤੇ ਕੌਣ ਫਿਰ ਇੱਕ ਬੱਚੇ ਲੜਕੀ ਦੀ 3 ਸਾਲ ਆ ਤੇ ਜਿਹੜਾ ਲੜਕਾ ਉਹਦੀ 1 ਸਾਲ ਆ ਤੇ ਹੋਰ ਜਿੰਨਾ ਪਰਿਵਾਰ ਦੇ ਜੀ ਜਿਹੜੇ ਜਿੰਨਾਂ ਨੂੰ ਡਰਾਈਵ ਕਰ ਤਾ ਤਿੰਨਾਂ ਜਾਨ ਸਾਰੇ ਪਰਿਵਾਰ ਨੂੰ ਹੀ ਚੜੀ ਆ ਜੀ ਉਹ ਐਡਮਿਟ ਆ ਜੇ ਤੇ ਜਿਹੜਾ ਬੱਚੀ ਦੇ ਮਾਪੇ ਉਹ ਬੱਚਿਆਂ ਦੇ ਉਹ ਮਤਲਬ ਉਹ ਠੀਕ ਹੈ ਅੱਗੇ ਨੂੰ ਵੈਸੇ ਤੇ ਥੋੜੇ ਜਿਹਾ ਹੈਗੇ ਆ ਮਤਲਬ ਹਸਪੀਟਲ ਐਡਮਿਟ ਆ ਕਿਹੜੀ ਹਸਪੀਟਲ ਲਾਈਫ ਕੇਅਰ ਅਮਰਸਰ ਬਾਕੀ ਇਹ ਤਿੰਨ ਜਾਨੇ ਜਿਹੜੇ ਆ ਕੋਣ ਦੇ ਪਰਿਵਾਰ ਦੇ ਦੋ ਤੇ ਬੱਚੇ ਨੇ ਮਾਪੇ ਹੋਰ ਕੌਣ ਨੇ ਇੱਕ ਇਹਨਾਂ ਦੀ ਬੇਟੀ ਆ ਵੱਡੀ ਆ ਜੀ ਉਹ ਤੇ ਦੋ ਮਾਪੇ ਹੋ ਹਾਂਜੀ ਤੇ ਮਤਲਬ ਕਿ ਇਹ ਤਾਂ ਮੱਕਈ ਜਿਆਦਾ ਮਾਤਰਾ ਚ ਸੀਗੀ ਤਾਂ ਕਰਕੇ ਜਿਹੜੀ ਨਹੀਂ ਨਹੀਂ ਮਾਤਰਾ ਜੀ ਨਹੀਂ ਸੀ ਜਿਵੇਂ 10-20 ਟੋੜੇ ਹੀ ਕੋਈ ਇਹਨਾਂ ਨਾਲ ਆਪ ਦੇ ਘਰਾਨੇ ਦੀ ਦੁਕਾਨ ਆ ਉਹਦੇ ਲਈ ਲੈ ਕੇ ਰੱਖੀ ਉਹਨੂੰ ਦਵਾਈ ਦੂ ਹੀ ਲੱਗੀ ਸੀ ਤੇ ਉਹ ਕਮਰੇ ਦੇ ਨਾਲ ਹੀ ਜਿਹੜਾ ਗ੍ਰਾਮ ਉਹ ਚੋ ਏਸੀ ਲੱਗਾ ਹੈ ਕਮਰੇ ਨੂੰ ਉਹ ਜਦੋਂ ਹਵਾ ਅੰਦਰੋਂ ਖਿੱਚੀ ਉਹਨੇ ਉਹ ਉਹਦੇ ਨਾਲ ਸਫੋਕੇਸ਼ਨ ਹੋ ਗਈ ਆ ਤੇ ਥੋੜੀ ਪ੍ਰੋਬਲਮ ਆ ਗਈ ਆ ਇਥੋਂ ਜਾਂਦੇ ਆ ਠੀਕ ਹੀ ਬੱਚੇ ਉੱਥੇ ਜਾਂਦੇ ਆ ਡੈਥ ਹੋ ਗਈ ਕਿੰਨੇ ਕੋਈ ਦੀ ਕਰਨਾ ਹੈ ਇਹ 2 11 ਦੇ 2 ਦੇ ਵਿੱਚ ਵਿੱਚ ਆ ਸਾਰਾ ਹਾਂਜੀ ਲੈ ਕੇ ਪਹੁੰਚਣ ਤੱਕ ਬਿਤੀ ਰਾਤ ਹਾਂਜੀ ਬਿਤੀ ਰਾਤ ਜੀ ਹੁਣ ਸਰਕਾਰ ਵੀ ਸਰਕਾਰ ਕੋਈ ਜੇ ਸੈਟਿੰਗ ਹੋਵੇ ਮੰਨ ਕਰੇ ਮੈਂ ਕਾਰਵਾਈ ਤੇ ਕੋਈ ਨਹੀਂ ਹੈ ਜੀ ਇਹਦੇ ਸਰਕਾਰੀ ਸਹਾਇਤਾ ਸਰਕਾਰੀ ਸਹਾਇਤਾ ਜਿੰਨੀ ਵੀ ਹੋਵੇ ਚਲੋ ਗਰੀਬ ਪਰਿਵਾਰ ਆ ਉਹਦੇ ਹੈਗਾ ਹੀ ਆ ਜੀ ਬਿਲਕੁਲ लाजਵਾਸ ਕੁਝ ਹਾਂਜੀ ਹਾਂਜੀ ਮਿਲ ਜੇ ਤੇ ਠੀਕ ਹੈ ਜੀ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਆ ਜੀ ਹਾਂਜੀ